ਜੀਵਨ ਦੇ ਹਰ ਪਲ, ਹਰ ਦੁੱਖ ਵਿੱਚ ਸਭ ਤੋਂ ਪਹਿਲਾਂ ਮਾਂ ਹੀ ਯਾਦ ਆਉਂਦੀ ਆ। ਮਾਂ ਇੱਕ ਅਜਿਹਾ ਸ਼ਬਦ ਆ ਜਿਸ ਦੇ ਵਿੱਚ ਸਾਰੀ ਦੁਨੀਆ ਸਮਾਈ ਜਾਂਦੀ ਆ। ਸਾਰੇ ਵਕਤ ਦੇ ਨਾਲ ਨਾਲ ਸਭ ਕੁਝ ਬਦਲ ਜਾਂਦਾ, ਪਰ ਇੱਕ ਮਾਂ ਬਾਪ ਦਾ ਪਿਆਰ ਕਦੇ ਨਹੀਂ ਬਦਲਦਾ। ਜਦੋਂ ਵੀ ਸਾਡੇ ਕੋਈ ਕੰਡਾ ਚੁੱਭਦਾ ਜਾਂ ਕੋਈ ਦੁੱਖ ਸੁੱਖ ਆਉਂਦਾ, ਤਾਂ ਸਭ ਤੋਂ ਪਹਿਲਾਂ ਸਾਨੂੰ ਮਾਂ ਯਾਦ ਆਉਂਦੀ ਆ ਅਤੇ ਸਾਡੇ ਮੂੰਹੋਂ ਇਹੀ ਆਵਾਜ਼ ਨਿਕਲਦੀ ਆ, "ਹਾਏ ਮਾਂ", ਜਦੋਂ ਕੋਈ ਦੁੱਖ ਆਉਂਦਾ। ਇਸ ਲਈ ਜਿਹੜੀ ਮਾਂ ਹੈ, ਮਾਂ ਸਾਡਾ ਦੁੱਖ ਨਹੀਂ ਸਹਾਰ ਸਕਦੀ, ਸਾਡੀਆਂ ਅੱਖਾਂ ਦੇ ਵਿੱਚ ਆਏ ਹੰਝੂ ਨਹੀਂ ਬਰਦਾਸ਼ਤ ਕਰ ਸਕਦੀ, ਝੱਟ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਜੋ ਇਨਸਾਨ ਜ਼ਿੰਦਗੀ ਦੇ ਵਿੱਚ ਭਗਵਾਨ ਤੋਂ ਪਹਿਲਾਂ ਮਾਂ ਨੂੰ ਯਾਦ ਕਰਦਾ, ਮਾਂ ਨੂੰ, ਮਾਤਾ ਪਿਤਾ ਦੀ ਸੇਵਾ ਕਰਦਾ ਅਤੇ ਉਹਨਾਂ ਨੂੰ ਸਮਝਦਾ, ਤਾਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਦੁੱਖ ਨਹੀਂ ਮਹਿਸੂਸ ਕਰ ਸਕਦਾ ਅਤੇ ਉਸ ਦੀਆਂ ਜਿਹੜੀਆਂ ਮਾਂ ਪਿਓ ਦੀਆਂ ਅਸੀਸਾਂ ਸਾਰੀਆਂ ਉਹਨੂੰ ਪਹੁੰਚਦੀਆਂ ਅਤੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਦੁਨੀਆ ਦੇ ਵਿੱਚ ਹਰ ਮੰਜ਼ਿਲ ਨੂੰ ਤੈਅ ਕਰ ਲੈਂਦਾ।